ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਜੀ ਲੱਗੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੇ ਪਸ਼ੂ, ਹਰਿਆਣੇ ਦੀਆਂ ਝੋਟੀਆਂ, ਤੋਕੜ ਗੱਭਣਾਂ ਵੱਛੀਆਂ, ਤੋਕੜ ਗੱਭਣਾਂ ਝੋਟੀਆਂ, ਤਾਜੀ ਸੂਈਆਂ ਝੋਟੀਆਂ ਬਾਈ ਕੋਲ ਆਈਆਂ ਆ। ਬਹੁਤ ਸੋਹਣੇ ਪਸ਼ੂ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬੜੀ ਕਿਰਪਾ
ਕੀ ਹਾਲ ਜੇ?
ਸਭ ਵਧੀਆ, ਠੀਕ
ਜੀ।
ਠੀਕ ਠਾਕ ਜੀ?
ਠਾਕ ਜੀ, ਠੀਕ ਠਾਕ, ਠੀਕ
ਹਾਂਜੀ ਹਾਂਜੀ,
ਹੋਰ ਬਾਬਾ ਜੀ ਠੀਕ ਠਾਕ?
ਬਹੁਤ ਕਿਰਪਾ ਜੀ ਮੇਰਾ।
ਹੋਰ ਢਿੰਗ ਸਾਹਿਬ,
ਵਧੀਆ ਵਧੀਆ, ਕਿਰਪਾ ਬਾਬੇ ਦੀ।
ਸਭ ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ ਬਾਈ ਤੁਸੀਂ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਦੇ ਆ।
ਠੀਕ ਹੈ ਬਾਈ ਜੀ। ਹਾਂਜੀ
ਜਿਹੜੇ ਰਹਿੰਦੇ ਵੀਰ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਪਿਆਰ ਬਖਸ਼ੋ,
ਠੀਕ ਜੀ। ਵੱਧ ਤੋਂ ਵੱਧ ਲਾਈਕ,
ਹਾਂ,
ਲਾਈਕ।
ਕਮੈਂਟ, ਸ਼ੇਅਰ ਵਧੀਆ।
ਪਿਆਰ ਦਿਆ ਕਰੋ ਪਿਆਰ।
ਹਰ ਵਾਰ ਵੀਰ ਜੀ ਇਹੋ ਕਹਿੰਦੇ ਆ,
ਪਿਛਲੀ ਵੀਡੀਓ 'ਚ ਕਿਹਾ ਸੀ, ਵਧੀਆ ਕਮੈਂਟ ਮਾਰੇ, ਬਹੁਤ ਸੋਹਣੇ।
ਹਾਂ,
ਧੰਨਵਾਦ ਕਰਦੇ ਹਾਂ ਵੀਰਾਂ ਸਾਰਿਆਂ ਭੈਣ ਭਰਾਵਾਂ ਦਾ।
ਤੇ ਸਾਰੇ ਵੀਰ ਸਾਰੇ ਵੀਰਾਂ ਸੰਯੋਗ ਦੇ ਨਾਲ ਹੀ ਆ।
ਹਾਂਜੀ ਹਾਂਜੀ
ਜੇ ਪਰਿਵਾਰ ਸਾਰਾ ਨਾਲ ਆ ਤੇ ਫੇਰ ਹੀ ਚੈਨਲ ਚੱਲਦਾ, ਜਿਹੜੀ ਗੱਲ ਆ, ਤੇ ਫੇਰ ਹੀ ਕੰਮ ਸਾਰੀ ਸੰਗਤ ਦੇ ਨਾਲ ਆ।
ਸਹੀ ਗੱਲ ਹੈ, ਪਰਿਵਾਰ ਨਾਲ। ਸਹੀ ਗੱਲ ਜੀ।
ਤੇ ਮਾਲ ਵਧੀਆ ਤੋਂ ਵਧੀਆ ਵੀਰ ਜੀ,
ਸਾਰੇ ਮਿਹਨਤ ਵਧੀਆ ਕਰਦੇ, ਬਹੁਤ ਵਧੀਆ ਮਿਹਨਤ ਤੁਹਾਡੀ, ਰਾਤ ਦਿਨ ਕੰਮ ਖਿੱਚ ਕੇ ਰੱਖੋ।
ਹਾਂਜੀ ਹਾਂਜੀ।
ਬਹੁਤ ਵਧੀਆ ਵੀਰ ਜੀ ਮਾਲ। ਤੇ ਬਾਕੀ ਇੱਕ ਗੱਲ ਆ ਵੀ ਹੈ ਭਾਣਾ ਜਾਇਜ਼ ਰੇਟ,
ਠੀਕ ਜੀ। ਹੈ ਜਾਇਜ਼, ਬਿਲਕੁਲ ਨੋਰਮਲ ਭਾ।
ਵੱਡੀਆਂ ਵੱਡੀਆਂ ਜੇ।
ਇਹ ਵੀ ਇਹ ਬਾਰਾਂ ਮਹੀਨੇ ਹੀ ਤੇ ਕੌਣ ਬਾਬਾ ਜੀ
ਹਾਂਜੀ ਹਾਂਜੀ,
ਰੇਟ ਵੀਰ ਜੀ ਜਾਇਜ਼ ਰੱਖਾਂਗੇ।
ਮੈਂ ਨਾ ਵੀ ਕੋਈ ਗੱਲ
ਬਾਰਾਂ ਮਹੀਨੇ ਭਾਅ ਰਹੂਗਾ।
ਵਾਹ ਮਿਲੂ ਪਾ ਨਹੀਂ।
ਹਾਂਜੀ,
ਹਾਂ, ਨਾ ਸਭ ਦੇ ਲੈ ਦੇ ਭਾਵੇਂ ਦੇ ਦੇ ਆ।
ਠੀਕ ਨਾ? ਠੀਕ ਹੈ
ਹਾਂਜੀ ਹਾਂਜੀ,
ਕੋਈ ਵੀਰ ਜੀ ਇਹਨਾਂ ਦਾ ਇੰਨਾ ਜ਼ਿਆਦਾ ਖਰਚਾ ਨਹੀਂ।
ਬਾਬਾ ਜੀ, ਠੀਕ ਜੀ।
ਇਹ ਕਿਹੜੀਆਂ ਮੰਡੀਆਂ ਲਈਆਂ ਪੰਜੀ ਪੰਜੀ ਤਿੰਨ ਤਿੰਨ ਹਜ਼ਾਰ ਖਰਚੇ ਆ।
ਖਰਚਾ ਨਹੀਂ। ਹਾਂ,
ਘਰਾਂ 'ਚ ਮਾਲ ਲਈਦਾ ਸਾਫ ਸੁਥਰਾ ਭਾਣਾ ਤੇ ਜਾਇਜ਼, ਤੇ ਜਾਇਜ਼ ਕਮਾਈ ਨਾਲ ਵੀਰ ਜੀ ਦੇਈ ਜਾਈਦਾ।
ਠੀਕ ਠੀਕ ਜੀ। ਹਾਂਜੀ, ਸਹੀ ਗੱਲ ਜੀ,
ਜਿਹੜੀ ਗੱਲ, ਪੰਜ ਚਾਰ ਲਈ ਦੀਆਂ ਸਾਫ ਜੀਆਂ ਵੇਖ ਕੇ, ਸਾਫ ਸਾਫ ਜਾਨਵਰ ਆ, ਕੱਲੇ ਕੱਲੇ ਡੰਗਰ ਦੀ ਡਿਟੇਲ ਦੱਸਦੇ ਆ।
ਸਹੀ ਗੱਲ, ਸਹੀ ਗੱਲ। ਠੀਕ ਹੈ ਬਾਈ ਜੀ। ਚਲੋ ਠੀਕ ਆ ਬਾਈ ਜੀ।
ਬਹੁਤ ਝੋਟੀ ਦੇ ਤਾਜੀ ਸੂਈ ਝੋਟੀ ਵੀਰ ਜੀ ਰਾਤ ਦੀ, ਤਾਜੀ ਸੂਈ ਝੋਟੀ।
ਲਓ ਹਾਂਜੀ, ਤਾਜੀ ਸੂਈ ਝੋਟੀ ਜੇ। ਤੇ ਕੀ ਮਗਰ ਬੱਚਾ?
ਕੱਲੇ ਕੱਲੇ
ਕੱਟਾ ਦੇ ਜੀ।
ਕਟਾ ਆ ਗਿਆ ਜੀ।
ਕੱਲੇ ਕੱਲੇ ਪਿੰਡੋਂ ਜਿੱਥੋਂ ਝੋਟੀ ਲਈ ਉੱਥੋਂ ਤੋਂ ਦੱਸਾਂਗੇ।
ਤੇ ਦੂਜਾ ਸੂਆ ਜੀ, ਦੂਜਾ ਸੂਆ, ਦੂਜਾ ਸੂਆ ਜੀ।
ਆ ਇਹ ਨਾੜੂ ਨਾਲ ਕਟਾ, ਦੂਜਾ ਸੂਆ, ਵੱਡੀ ਝੋਟੀ ਹਰਿਆਣੇ ਦੀ।
ਹਾਂਜੀ ਹਾਂਜੀ
ਚੱਕ ਦੂਜਾ ਸੂਆ ਬਾਈਆਂ ਸੂਈ ਹੈ, ਉਹਨਾਂ ਦਾ ਦੂਜਾ ਸੂਆ ਸੂਈ, ਵੱਡੀ ਝੋਟੀ ਹੈ, ਗੁੰਦੀ ਰਾਜੀ ਲਹੂ ਵਾਲੀ ਝੋਟੀ।
ਦੂਜਾ ਸੂਆ
ਹਾਂਜੀ ਹਾਂਜੀ।
ਦੇਖੋ ਲੇਵਾ ਕਰੋ ਚੈੱਕ, ਕਮਾਲਾਂ ਪਾਈਆਂ, ਟਾਪੇ ਲਾਏ ਥੱਲੇ ਪੂਰੇ।
ਬੜੇ ਵੀਰ ਚੰਗੇ ਇਲਾਕੇ ਦੀ ਝੋਟੀ ਆ,
ਠੀਕ ਹੈ ਬਾਈ ਜੀ,
ਬਹੁਤ ਜ਼ਿਆਦਾ ਚੰਗੇ ਇਲਾਕੇ ਦੀ ਝੋਟੀ ਆ।
ਠੀਕ ਜੀ,
ਤੇ ਸਾਰੇ ਵੀਰਾਂ ਨੇ ਅੱਜ
ਮੇਰੇ ਵੀ ਜੀ ਸਵੇਰੇ ਚਾਰ ਕਿਲੋ ਚੋਤੀ ਉਤਰਾਂ ਇਹ ਵੀ
ਠੀਕ ਬਾਈ ਜੀ।
ਵੀਹ ਦਿਨ ਹੋ ਗਏ ਝੋਟੀ ਲਈ ਉੱਥੇ ਵਿਕਣ ਗੱਭਣ,
ਰਾਤੀ ਸੂਈ ਸੀ।
ਹਾਂਜੀ
ਸਿੰਘ ਸਿੰਘ ਵਿਖਾਓ,
ਤੇ ਝੋਟੀ ਸਾਰਿਆਂ ਵੀਰਾਂ ਵਪਾਰੀਆਂ ਮੁੱਲ ਆਇਆ ਸੀ ਇਹਦਾ।
ਹਾਂਜੀ ਹਾਂਜੀ,
ਤੇ ਝੋਟੀ
ਉਹਦੇ ਦਣੀ ਮਾਣੇ ਨੂੰ ਆ।
ਠੀਕ ਜੀ।
ਪੂਰੇ ਏਰੀਏ ਦੇ ਵਿੱਚ ਝੋਟੀ ਚੰਗੇ ਵੀ ਖਾਨਦਾਨ ਦੇ ਵਿੱਚ ਝੋਟੀ ਆਈ ਹੈ।
ਤੇ ਖਾਨਦਾਨ ਵਧੀਆ ਬੰਦਿਆਂ ਵੱਲੋਂ ਝੋਟੀ ਆਈ ਹੈ।
ਹਾਂ,
ਮੈਂ ਨਾ ਦੁੱਧ ਵਾਲੀ ਝੋਟੀ ਪੂਰੀ ਸ਼ਾਮ ਨਗਰ ਵੀਰ ਝੋਟੀ ਲਈ, ਸ਼ਾਮ ਨਗਰ ਦੀ,
ਸ਼ਾਮ ਨਗਰ।
ਹਾਂ, ਮੈਂ ਕਿਹਾ
ਸ਼ਾਮ ਨਗਰ ਦੀ ਝੋਟੀ ਆ।
ਠੀਕ ਹੈ, ਸ਼ਾਮ ਨਗਰੋਂ ਝੋਟੀ ਆਈ ਹੈ ਇਹ, ਵਧੀਆ ਝੋਟੀ।
ਵੀਰ ਹੋਰ ਵੀ ਗਏ ਤਾਂ ਉਹ ਕਹਿੰਦੇ ਮਾਣਾ ਵੀ ਲਗਾ ਮਾਣਾ ਵੀ ਮਾਣਾ।
ਇਹ ਸ਼ਾਮ ਨਗਰ ਆਪਣਾ ਅੰਮ੍ਰਿਤਸਰ ਦੀ ਪਿੰਡ ਹੈ ਕੋਈ ਸ਼ਾਮ ਨਗਰ, ਉਧਰ ਨਾ ਬੋਲੇ ਵੀ ਹੈਦਰਾਬਾਦ ਸ਼ਾਮ ਨਗਰ। ਕਿਉਂ ਬਾਬਾ ਜੀ?
ਚੰਗੀ ਜ਼ਬਰ ਹੈ ਝੋਟੀ ਜਿਹੜੀ ਗੱਲ।
ਇਹ ਸ਼ਾਮ ਨਗਰ ਹੈ ਪਿੰਡ ਦੇ ਅੰਮ੍ਰਿਤਸਰ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਵਾਹ,
ਹੁਣ ਵੀ ਜੀ ਸੌਦਾ ਰਹੇਗਾ ਦਲੇਰੀ ਨਾਲ ਲੈਣ ਵਾਲਾ।
ਵਧੀਆ ਝੋਟੀ ਵੇਖੋ। ਠੀਕ ਹੈ ਬਾਬਾ ਜੀ।
ਜੇ ਬੰਦਾ ਆਖੇ ਨਾ ਵੀ ਘੜੀ ਪਿੱਛੋਂ ਜਾ ਕੇ ਪੁੱਛਾਂ ਖਿੱਚੀਏ, ਫੇਰ ਨੀ ਡੰਗਰ ਲੈ ਸਕਦਾ ਕੋਈ।
ਹਾਂ, ਪੂਛਾਂ ਖਿੱਚਣ ਵਾਲਾ ਥੋੜਾ ਕੰਮ ਕਰ ਸਕਦੇ ਆ।
ਆਹੋ, ਡੰਗਰ ਦਲੇਰੀ ਨਾਲ ਲਓ ਤੇ ਦਲੇਰੀ ਨਾਲ ਵੇਚਣਾ ਪੈਣਾ।
ਦਲੇਰੀ ਨਾਲ ਲਹੂ ਵਾਲੀ ਝੋਟੀ, ਵੱਡੀ ਲੇਵਾ ਵੇਖੋ, ਵੇਖੋ ਕਮਾਲਾਂ ਪਾਈਆਂ, ਥਾਬੇ ਪਾਏ ਥੱਲੇ ਦੇ।
ਆਓ ਲਿਆਓ ਲਿਆਓ, ਦੇਖੋ ਲਿਆਓ।
ਤੇ ਥਣ ਥੁਣ ਵੇਖੋ,
ਝੋਟੀ ਵੀਰ ਜੀ ਦੂਜਾ ਸੂਆ ਸੂਈ ਆ,
ਦੂਜਾ ਸੂਆ ਸੂਈ ਜੇ।
ਸੰਗੀ ਸੰਗੀ ਵਿਖਾ ਦਿਓ ਵੀਰ ਜੀ ਨਾਲੇ।
ਸਿੰਘ ਸੁੰਗ ਵਿਖਾ ਦੋ, ਬਹੁਤ
ਬਾਈ
ਠੀਕ ਜੀ,
ਜ਼ਿਆਦਾ ਚੰਗੀ,
ਦਾ ਬੁੱਧੀ ਕਰਤੀ ਥੋੜੀ ਔਲ ਕੋਈ ਗੱਲ ਨਹੀਂ, ਕਰਾ ਦਿੱਤਾ ਰਾਤੀ ਕਟਾ ਦਿੱਤਾ।
ਠੀਕ ਜੀ। ਆ ਇਹ ਕਟਾ ਦਿੱਤਾ ਰਾਤ ਮਗਰ ਮਾਲੀ ਆ ਗਿਆ।
ਚੰਗੀ ਕੁਆਲਿਟੀ ਵਾਲੀ ਆ, ਪੂਰੀ ਵੱਡੀ ਬੰਬ ਪੀਸ ਹੈ
ਠੀਕ ਜੀ।
ਬ੍ਰੈਂਡਰ ਆ।
ਝੋਟੀ ਵੀਰ ਜੀ।
ਹਾਂਜੀ, ਤੇ ਕੀ ਮੁੱਲ ਬਾਈ ਜੀ?
ਝੋਟੀ ਨਾ ਕੋਈ ਵੀ ਵਿਆਹ ਆ ਲੈਣ
ਸੌਦਾ ਚੱਲਣ ਡਿਆ ਤੇ।
ਹਾਂ,
ਕਾਰੀਗਰ ਬੰਦਾ ਤੇ ਫੋਨ ਤੇ ਕਰ ਲਾਂਗੇ ਜਿਹੜੀ
ਇਹ ਫੋਨ ਤੇ ਚਲੋ ਠੀਕ ਵੀ ਤੇ ਕਾਰੀਗਰ ਵੀਰ ਖਰੀਦਣ ਦਿਆ।
ਹਾਂਜੀ, ਸੌਦਾ ਚੱਲਣ ਡਿਆ ਵੀਰ ਜੀ। ਹਾਂਜੀ ਹਾਂਜੀ,
ਠੀਕ ਤੇ ਕਾਰੀਗਰ ਵੀਰ ਖਰੀਦਣ ਦਿਆ ਆ ਤੇ ਫਿਰ ਫੋਨ ਸੌਦਾ
ਤੇ ਫੋਨ ਤੇ ਕਰ ਲਾਂਗੇ।
ਸੌਦਾ
ਫੋਨ ਤੇ ਹੋ ਜਾਊਗਾ।
ਪਰ ਝੋਟੀ ਜ਼ਿਆਦਾ ਚੰਗੀ,
ਚੱਲਣ ਡਿਆ ਵੀ ਜੇ ਕੋਈ ਫੋਨ ਉਹਦਾ ਕਰੇ ਕੋਈ ਵੀਰ ਚੰਗਾ।
ਫੋਨ ਤੇ ਫੋਨ ਜ਼ਰੂਰ ਕਰੇ, ਵਧੀਆ ਗੱਲ ਆ।
ਫੋਨ ਕਰਨਾ।
ਠੀਕ ਆ, ਇਹ ਫੋਨ ਤੇ ਹੋਊਗੀ ਤੇ ਕਾਰੀਗਰ ਵੀਰ ਭਰਾ ਦੋ ਤਿੰਨ ਖਰੀਦਣ ਦੇ ਇਹਨੂੰ ਤੇ ਚਲੋ ਵਧੀਆ ਝੋਟੀ ਆ ਤੇ ਮੁੱਲ
ਹਾਂਜੀ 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 ਹਾਂਜੀ
ਜ਼ਿਆਦਾ ਕੁਆਲਿਟੀ।
ਇਹਦਾ ਵੀ ਨੋਰਮਲ ਜਿਹਾ ਹੀ ਆ ਤੇ ਚਲੋ ਉਹ ਖਰੀਦਣ ਕਰਕੇ ਹੋ ਜਾਂਦੀ ਗੱਲ ਥੋੜ੍ਹੀ ਜਿਹੀ।
ਹਾਂਜੀ ਹਾਂਜੀ
ਇਹ ਨਹੀਂ ਨਾ ਵੀ ਵੇਚ ਦਿੱਤੀ ਇਹ ਤਾਂ ਆਖਣ ਦੇ ਆ ਵਿਕਣ ਵਾਲੀ ਆ।
ਹਾਂ, ਵਿਕਣ ਵਾਲੀ ਝੋਟੀ ਹੈ ਜੀ ਵੀ ਲੈਣੀ ਕਿ ਵਪਾਰੀ ਭਰਾ ਲੈ ਆਂਦੇ ਆ, ਫਿਰ ਉਹ ਗੱਲਬਾਤ ਹਨਾ।
ਆਹੋ। ਹਾਂਜੀ ਹਾਂਜੀ,
ਠੀਕ ਜੀ, ਤੇ ਨੋਰਮਲ ਹੀ ਮੁੱਲ ਆ।
ਬਾਕੀ ਇਹ ਬੰਦੇ ਉਂਗਲ ਨਹੀਂ ਕਰਨ ਦੀ ਏਡੀ ਚੰਗੀ ਝੋਟੀ ਪਿਓਰ ਦੂਜਾ ਦੀ।
ਸਾਫ ਝੋਟੀ, ਵਧੀਆ ਝੋਟੀ ਆ, ਵੱਡੀ ਸੋਹਣੀ ਗੁੰਦੀ ਰਾਜੀ।
ਬਾਕੀ ਗਾੜੀ ਵੀਰ ਜੀ ਅਗਲੀ ਝੋਟੀ ਪਹਿਲਣ ਸੂਈ ਆ,
ਠੀਕ ਜੀ। ਪਹਿਲਣ
ਇਹਦੇ ਮੈਂ ਕਟਾ ਦੇ।
ਪਹਿਲਣ ਸੂਈ ਆ, ਕਟਾ ਆ, ਕੱਲ ਦੀ
ਕਟਾ ਜੇ
ਇਹ ਪਰਸੋਂ, ਕੱਲ ਪਰਸੋਂ ਸੂਈ ਜੇ,
ਸੂਈ ਆ, ਬਹੁਤ
ਇਹ। ਠੀਕ ਹੈ,
ਕੱਲ ਬਾਅਦ।
ਜ਼ਿਆਦਾ ਚੰਗੀ ਆ,
ਠੀਕ
ਹਾਂਜੀ,
ਕਰੋ।
ਤਾਜੀ ਸੂਈ। ਝੋਟੀਆਂ ਵੀਰ ਜੀ ਇੱਧਰ ਵੀ ਬੜੀ ਬੜੀ ਚੰਗੀ ਲੋਕੀ ਸਾਂਭਦੇ ਆ, ਝੋਟੀ ਚੰਗੀ ਮਿਲ ਜਾਂਦੀ ਆ।
ਠੀਕ ਹੈ। ਪਹਿਲਣ ਕੱਟੀ ਆ ਗਈ ਹੈ, ਵਧੀਆ ਸਾਫ ਸੁਥਰੀ।
ਪਹਿਲਾਂ ਕੱਟੀ ਬਹੁਤ ਠੰਡੀ ਧੀਰੀ ਸਾਫ ਕੁਆਲਿਟੀ ਵਾਲੀ ਵੀਰ, ਸਿੰਘ ਵੇਖ ਕੀ ਕੁਆਲਿਟੀ ਦਾ ਲੱਗਾ
ਠੀਕ ਜੀ। ਤੇ ਵੇਖੋ ਬੂਥੀ ਬਾਥੀ ਬਹੁਤ ਸੋਹਣੀ ਲੱਗੀ ਆ।
ਬੂਥੀ ਬਾਥੀ ਵੀਰ ਜੀ ਬੜੀ ਝੋਟੀ ਦੀ। ਹਾਂਜੀ, ਪਹਿਲਾ ਸੂਆ ਪਲਾਉਣ ਝੋਟੀ ਜੇ ਤੇ ਵੇਖੋ ਬੂਥੀ ਬਾਥੀ।
ਵਿਖਾਓ ਜੀ। ਠੀਕ ਭਾਈ,
ਹਾਂ, ਇੱਕ ਰੰਗ ਕਾਲੀ ਵੀਰ ਜੀ,
ਠੀਕ ਜੀ।
ਠੰਡੀ ਧੀਰੀ,
ਵਧੀਆ ਝੋਟੀ ਸੋਹਣੀ ਸੁਨੱਖੀ ਆ।
ਪਿਓਰ ਮੋਹਰਾ ਜੀ, ਪਿਓਰ ਮੋਹਰਾ।
ਮੋਹਰਾ ਲਗਾ ਜੀ ਕਰੋ।
ਹਾਂਜੀ
ਐ ਚਗਾਠਾ ਚਗੂਠਾ ਚੰਗਾ, ਥਣ ਚੰਗਾ ਲੱਗਾ, ਬਿਲਕੁਲ ਜਾਇਜ਼ ਵੀਰ ਭਾਅ,
ਵਧੀਆ ਜੀ, ਪੂਰੀ ਖੜੀ ਆ, ਵਧੀਆ ਸਾਫ ਸੁਥਰੀ ਸਾਰੇ ਪਾਸੇ।
ਹਾਂਜੀ ਹਾਂਜੀ,
ਬਿਲਕੁਲ ਪਹਾੜਾਂ ਵੀਰ ਝੋਟੀ ਜਾਇਜ਼।
ਹਾਂਜੀ
ਜੇ ਪਹਾੜਾਂ ਪਿੱਛੋਂ ਮਿਲੀਆਂ ਤੇ ਪਹਾੜਾਂ ਦਵਾਂਗੇ, ਜਾਇਜ਼ ਰੇਟ ਆ ਆਪਣਾ।
ਹਾਂਜੀ, ਠੀਕ ਹੈ।
ਮੁੱਲ ਕਰੀਏ ਪਝੱਤਰ ਸੱਤਰ, ਹਾਂ ਤੇ ਨਾ ਅਠਾਹਠ ਹਜ਼ਾਰ ਦੀ ਝੋਟੀ ਦੇਣੀ ਦੇਣੀ ਆ,
ਹਾਂ, ਅਠਾਹਠ ਹਜ਼ਾਰ ਦੀ। ਹਾਂਜੀ ਢਿੰਗ ਜੀ, ਦੋ
ਛੱਡ ਦਾਂਗੇ ਦੋ ਹਜ਼ਾਰ ਵੀਰ ਜੀ, ਪੈਂਹਠ ਦਵਾਂਗਾ। ਨਾ
ਪੈਂਹਠ ਦੀ ਹਾਂ ਨਾ ਝੋਟੀ ਦੇ
ਪੈਂਹਠ ਹਜ਼ਾਰ ਦੀ।
ਹਾਂ ਨਾ, ਪੈਂਹਠ ਦੀ।
ਦੇਣੀ ਆ ਜਿਹੜੀ ਗੱਲ ਆ।
ਪਹਿਲਾ ਸੂਆ ਸੂਈ, ਤਾਜੀ ਸੂਈ ਝੋਟੀ ਤੇ ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਹਜ਼ਾਰ ਦੀ ਬਾਈ ਚੋਂ ਸੌ ਦੋ ਸੌ ਮਾਨਤਾ ਨਹੀਂ ਹੋਣਾ ਉਹਦੇ ਛੋਟ ਹੀ ਹੋਣੀ ਜੇ ਆ ਬਸ ਸੌ
ਹਾਂ ਨਾ ਹੀ ਤੇ ਪੈਂਹਠ ਦੇ ਬਾਈ ਕਹਿੰਦੇ ਸਾਈ ਛੋੜ ਹੀ ਹੋਣੀ, ਛੋੜ ਹੀ। ਤੇ ਵਧੀਆ ਝੋਟੀ, ਬਿਲਕੁਲ ਨੋਰਮਲ ਮੁੱਲ ਕੀਤਾ ਬਾਈਆਂ ਨੇ, ਬਹੁਤ ਸਸਤਾ ਜਿਹਾ, ਵਧੀਆ ਜਿਹਾ,
ਦੇ ਦਾਂਗੇ ਵੀਰ ਜੀ ਪੈਂਹਠ ਦੀ।
ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਪਰ ਥਣ ਥੁਣ ਬੜਾ ਲੱਗਾ ਪੈ
ਬਹੁਤ ਸਾਫ
ਬਾਬਾ
ਵੀਰ, ਨਹੀਂ ਕੋਈ ਦਿੰਦਾ ਜਿਹੜੀ ਗੱਲ ਆ।
ਝੋਟੀ ਵਧੀਆ ਜੇ,
ਪਿੱਛੋਂ ਪੈਂਹਠ ਦੀ ਲੈਣ ਵਾਲੀ ਭਾਣਾ ਜੈ ਭਾਣਾ ਜਾਇਜ਼।
ਹੁਣ ਝੋਟੀ ਜੇ।
ਵਧੀਆ ਪਲੂਨ ਝੋਟੀ ਆ, ਵਧੀਆ ਸਾਫ ਸੁਥਰੀ।
ਹਾਂਜੀ ਹਾਂਜੀ,
ਕਿਉਂ ਬੋਲੋ ਜੀ?
ਮੈਂ ਨਾ ਵੀਰ
ਹਾਂ ਨਾ ਵੀਰ ਜੀ, ਪੈਂ- ਦੇਣੀ ਪੈਂਹਠ ਤੁਹਾਨੂੰ ਫਿਰ
ਠੀਕ ਹੈ, ਪੈਂਹਠ ਹਜ਼ਾਰ ਦੀ।
ਪੈਂਹਠ ਦੀ ਝੋਟੀ ਦੇ ਦੇਣੀ ਜਿਹੜੀ ਗੱਲ।
ਹਾਂ ਨਾ ਝੋਟੀ ਵਧੀਆ ਝੋਟੀ ਸਾਫ ਸੁਥਰੀ।
ਪੈਂਹਠ ਦੇਣੀ ਆ ਵੀ।
ਸਾਰਾ ਸੂਆ ਚੋਲੇ ਐਂਡ ਆ ਪੈਂਹਠ ਹਜ਼ਾਰ ਦਾ ਭਾਅ,
ਠੀਕ ਹੈ ਬਾਈ ਜੀ,
ਹਾਂ,
ਸਹੀ ਗੱਲ, ਸਹੀ ਗੱਲ।
ਜਾਇਜ਼ ਆ ਰੇਟ।
ਵਧੀਆ ਝੋਟੀ ਪੈਂਹਠ ਹਜ਼ਾਰ ਦੀ।
ਲੋਕੀ ਤੋਕੜਾ ਪੈਂਹਠ ਪੈਂਹਠ ਦਿੰਦੇ ਆ।
ਤੇ ਥਾਂ ਥੁਣ ਕਰੋ ਚੈੱਕ, ਵੇਖੋ ਥਾਂ ਥੁਣ ਕੀ ਲੱਗਾ ਪੂਰਾ ਵਧੀਆ।
ਹਾਂ ਹਾਂਜੀ ਹਾਂਜੀ,
ਠੀਕ ਹੈ,
ਬਾਕੀ ਵੀਰ ਜੀ ਗਾੜੀ ਆ ਗਈ ਆ ਝੋਟੀ ਐਫ ਡੀ,
ਹਰਿਆਣਾ ਵੱਡੀ
ਠੀਕ ਆ,
ਐਫ ਡੀ ਝੋਟੀ ਆ, ਜਿਹੜਾ ਰਕਮ ਲਾ ਲੂਗਾ ਦੋਵਾਂ ਮਹੀਨਿਆਂ ਬਾਅਦ ਡਬਲ ਹੋਣੀ ਹੈ।
ਵੇਖੋ ਸਿੰਘ,
ਠੀਕ ਜੀ।
ਇਹ ਅੱਠਾਂ ਮਹੀਨਿਆਂ ਦੀ ਗੱਭਣ ਆ
ਵੱਡੀ ਵੀਰ ਜੀ, ਫੁੱਲ ਸਾਈਜ਼।
ਅੱਠਾਂ ਮਹੀਨਿਆਂ ਦੀ ਵੱਡੀ ਗੱਭਣ ਹੈ, ਜੈਡ ਬਲੈਕ ਝੋਟੀ।
ਤੇ ਇਹ ਕੋਈ ਆਪ ਅੰਦਾਜ਼ਾ ਲਾ ਕੇ ਲੈ ਜੇ, ਇਹਨੇ ਤਿਆਰ ਹੋਏ ਨੇ ਕਿੰਨਾ ਦੁੱਧ ਕੱਢਣਾ।
ਠੀਕ ਜੀ,
ਪਿਓਰ ਝੋਟੀ ਉਧਰ ਦੀ ਵੱਡੀ ਝੋਟੀ ਫੁੱਲ ਸਾਈਜ਼,
ਵੱਡੀ ਝੋਟੀ ਅੱਠਾਂ ਮਹੀਨਿਆਂ ਦੀ ਗੱਭਣ, ਹੁਣ ਕੋਈ ਦੁੱਧ ਨਹੀਂ ਦਿੰਦੀ।
ਨਾ ਨਾ, ਉਹਦਾ ਡਰਾਈ ਹੋਈ ਆ।
ਅੱਠਾਂ ਮਹੀਨਿਆਂ ਦੀ ਡਰਾਈ ਹੋ ਗਈ ਦੁੱਧੋਂ,
ਠੀਕ ਜੀ।
ਅੱਠਾਂ ਮਹੀਨਿਆਂ ਦੀ, ਜਿਹੜਾ ਕੋਈ ਵੀਰ ਭਰਾ ਜਿਹਨੇ ਖਾਣੀ ਹੈ, ਚੈੱਕ ਕਰਾ ਕੇ ਲੈ ਜੇ।
ਦੁੱਧਾਂ ਵੀ ਦੀ ਡਰਾਈ ਹੋਈ ਹੈ।
ਹਾਂਜੀ ਹਾਂਜੀ।
ਜਿਹੜੀ ਗੱਲ ਹੈ, ਪੂਰੀ ਅੱਠਾਂ ਮਹੀਨਿਆਂ ਦੀ ਆ।
ਠੀਕ ਜੀ। ਅੱਠਾਂ ਮਹੀਨਿਆਂ ਦੀ ਗੱਭਣ ਝੋਟੀ ਤੇ ਚੈੱਕ ਪਾਸ ਤੇ ਦੁੱਧ ਨਹੀਂ ਕੋਈ ਦਿੰਦੀ।
ਦੁੱਧਾਂ ਡਰਾਈ ਹੋਈ ਵੀਰ ਜੀ।
ਤੇ ਆਪਾਂ ਰੇਲ ਗੱਡੀ ਦਾ ਡੱਬਾ ਹੀ ਆ।
ਵੇਖੋ ਠੰਡੀ ਠੰਡੀ ਤੇਰੀ ਹਰਿਆਣਾ ਵੇਖੋ ਜੀ।
ਵੱਡੀ ਝੋਟੀ ਹਰਿਆਣੇ ਦੀ, ਮੋਹਰਾ ਨਸਲ ਦੀ। ਵੇਖੋ ਢਿੰਗ ਬਾਈ ਦੇ ਕੱਦ ਦੀ ਝੋਟੀ ਆ, ਵਧੀਆ ਵੱਡੀ।
ਹਾਂ, ਠੰਡੀ ਤੇਰੀ ਵੱਡਾ ਡਬਲ ਬ੍ਰਾਂਡਰ ਪੀਸ ਆ।
ਖਿਲਾਰੋ ਖਿਲਾਰੋ ਬਾਈ, ਖਿਲਾਰੋ ਤੇ ਇਦਾਂ ਖਿਲਾਰਨਾ ਕੈਮਰਾ ਦੇ ਕੇ ਵੇਖ।
ਹਾਂ, ਵੇਖੋ ਜੀ ਵੀਰ ਜੀ, ਵੱਡਾ ਬ੍ਰਾਂਡਰ ਪੀਸ ਜੇ।
ਪਿੱਠ ਪੋੜਾ ਵੀ ਜੀ ਵੇਖੋ ਕਿੰਨਾ ਚੌੜਾ ਵਾ,
ਹਾਂ ਬਾਈ, ਪੂਰੀ ਗੱਲ ਸਹੀ ਆ। ਵੇਖੋ ਪੂਰੀ
ਵੇਖੋ ਝੋਟੀ ਦਾ,
ਬਹੁਤ ਜ਼ਿਆਦਾ ਝੋਟੀ ਚੰਗੀ
ਗੱਲਬਾਤ ਆ,
ਵੱਡੀ ਵੀਰ ਜੀ ਬ੍ਰਾਂਡਰ ਆ।
ਆ।
ਐ ਪੂਰੀ ਨਜ਼ਾਰੇ ਵਾਲੀ ਝੋਟੀ ਹੈ।
ਉਹਨਾਂ ਪਹਿਲੇ ਉਧਰੋਂ ਆਂਦੀ ਸੀ ਬੰਦਿਆਂ ਨੇ।
ਡੰਡੇ ਜਿੰਨੀ ਚੌੜੀ ਹੈ।
ਵੇਖੋ ਢਿੰਗ ਬਾਈ ਡੰਡਾ ਹੀ ਖਿਲਾਰਤਾ ਕਹਿੰਦੇ
ਦੋ ਮਹੀਨੇ ਵੀਰ ਜਿਹੜਾ ਬੰਦਾ ਸਾਂਭ ਲੂ, ਇਹ ਡਬਲ ਹੋਣੀ ਆ।
ਭੋਲੂ ਬਾਈ ਪੂਰੀ ਹੱਥ ਕਰਾਉਂਦੇ ਆ। ਠੀਕ ਹਾਂ, ਸਹੀ ਗੱਲ। ਵੱਡੀ ਡਬਲ ਝੋਟੀ ਆ, ਦੋ ਮਹੀਨੇ ਜਿਹੜਾ ਸਾਂਭ ਗਿਆ ਤੇ ਗਰਮੀਆਂ ਦਾ ਦੁੱਧ ਤੇ ਸਿਆਲ ਦਾ ਦੁੱਧ, ਦੋਵੇਂ ਦੁੱਧ ਇਕੱਠੇ ਦੇ।
ਇਹ ਦੋਵੇਂ ਦੁੱਧ ਇਕੱਠੇ, ਝੋਟੀ ਡਬਲ ਹੋਣੀ ਵੀਰ ਜਿਹੜੀ ਗੱਲ।
ਵੱਡੀ ਝੋਟੀ ਸਿਆਲ ਦੀ ਤੇ ਗਰਮੀਆਂ ਦੀ ਵੱਡੀ ਝੋਟੀ ਆ, ਮੋਹਰਾ ਨਸਲ ਦੀ।
ਝੋਟੀ ਵੀਰ ਬਿਲਕੁਲ ਦੇਣ ਲੈਣ ਮੁੱਲ ਕਰਨਾ ਜਾਇਜ਼।
ਤੇ ਕੀ ਮੁੱਲ ਬਾਈ ਇਹਦਾ? ਹਾਂਜੀ
ਝੋਟੀ ਤੇ ਹੁਣੇ ਵਿਕਦੀ ਵੀਰ ਲੱਖ ਦੀ, ਪਰ ਉਹ ਨਹੀਂ ਜਾਇਜ਼ ਦੇਣ ਲੈਣ ਮੁੱਲ ਦਾ ਭਾਵੇਂ ਕਰੀਏ ਪਚਾਸੀ ਤੇ ਭਾਵੇਂ ਅੱਸੀ, ਇਹ ਪਝੱਤਰ ਹਜ਼ਾਰ ਦੀ ਹੋਣੀ ਆ।
ਹਾਂਜੀ। ਹਾਂ,
ਜੈਸ ਨੋ ਜਿਹੜੀ ਹੋਣੀ, ਜੈਸ ਨੋ
ਪਝੱਤਰ ਹਜ਼ਾਰ ਦੀ ਹੋਣੀ ਆ। ਯੈਸ ਨੋ
ਆ ਪਚਾ
ਜਿਹੜੀ ਗੱਲ।
ਪਿੱਛੋਂ ਧਿਆਨ ਨਾਲ, ਪਝੱਤਰ ਹਜ਼ਾਰ ਦੀ ਯੈਸ ਨੋ ਹੋਣੀ ਆ।
ਪਝੱਤਰ ਦੇਣੀ ਆ। ਹਾਂ,
ਵਧੀਆ ਝੋਟੀ ਆ।
ਤੇ ਡੇਢ ਦੀ ਵੀਰ ਦੋ ਮਹੀਨੇ ਝੋਟੀ ਵਿਕਣੀ ਹੈ ਜਿਹੜੀ ਗੱਲ ਏ।
ਠੀਕ ਜੀ।
ਵੇਖੋ ਜੀ, ਵੇਖੋ ਝੋਟੀ ਦਾ।
ਤੇ ਥਣ ਥੁਣ ਵੇਖ ਲਓ, ਤੇ ਥਣਾਂ ਦੀ ਪੂਰੀ ਪਾਸ,
ਗਾਰੰਟੀ ਵੀ ਆ, ਥਾਂ ਦੀ ਗਾਰੰਟੀ ਸਾਡੀ,
ਥਣਾਂ ਦੀ ਗਰੰਟੀ ਮਿਲੂਗੀ ਜਿਹੜੀ ਗੱਲ ਆ, ਲਿਖਾ ਕੇ ਲੈ ਜੇ ਕੋਈ।
ਥਣਾਂ ਦੀ ਬਾਈਆਂ ਦੀ ਗਰੰਟੀ ਆ, ਥਣਾਂ ਦੀ ਗਰੰਟੀ ਬਾਈ ਉਹਨਾਂ ਦੀ।
ਥਾਂ ਦੀ ਗਾਰੰਟੀ ਵੀ ਜੀ ਸਾਡੀ।
ਤੇ ਵੱਡੀ ਝੋਟੀ, ਦੂਜਾ ਸੂਆ ਤੇ ਪਝੱਤਰ ਹਜ਼ਾਰ ਦੀ ਹਾਂ ਨਾ
ਹਾਂ, ਦੂਜਾ ਸੂਆ ਜੇ। ਹਾਂਜੀ ਹਾਂਜੀ,
ਹਾਂ ਨਾ ਝੋਟੀ ਹੋਣੀ ਆ।
ਹੋਣੀ ਆ।
ਹੋਣੀ ਜੇ।
ਤੇ ਦੋ ਮਹੀਨੇ ਬਸ ਰਹਿ ਗਏ ਸੂਣ ਚ, ਵੀ ਸੇਵਾ ਹੀ ਆ,
ਹਾਂਜੀ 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 ਹਾਂਜੀ
ਪਰ ਗੱਡਾ ਵੀਰ ਜਿਹੜਾ ਲੈ ਗਿਆ ਨਾ ਝੋਟੀ, ਗੱਡਾ ਹੀ
ਕਮੇਟੀ ਪੈ ਗਈ ਹਿਸਾਬ ਨਾਲ ਦੇ।
ਇਹ ਨਾ ਆਪਣੀ ਮਰਜ਼ੀ ਨਾਲ ਕਿੰਨੇ ਛੱਡਿਆ ਵਾ,
ਆ।
ਹਾਂ
ਭਾਵੇਂ ਪਾਈਆ ਦੁੱਧ ਉਹ ਵੀ ਆਂਦੀ ਹੁਣ ਤੋਲੋ।
ਉਹ ਵੀ ਚਲੋ ਆਂਦੀ
ਚਲੋ, ਤੇ ਬਾਈ ਕਹਿੰਦੇ ਆ ਵੀ ਜੇ ਦੋ ਮਹੀਨੇ ਸਾਂਭ ਕੇ ਤਿਆਰ ਕਰਕੇ ਅਸੀਂ ਖਰੀਦ ਲਾਂਗੇ,
ਚਲੋ
ਲੈ ਲਾਂਗੇ।
ਝੋਟੀ ਫੇਰ ਲੈ ਲਾਂਗੇ ਜੀ,
ਬਾਈ ਨਹੀਂ ਲੈ ਲੈਣਗੇ।
ਹਾਂ, ਫੋਨ ਕਰ ਲਈ।
ਠੀਕ ਹੈ ਨਾ?
ਹਾਂ,
ਲਵਾਂਗੇ।
ਠੀਕ ਜੀ। ਵੱਡੀ ਝੋਟੀ ਏ, ਤਗੜੀ
ਸਾਨੂੰ ਕੋਈ ਫੋਨ ਕਰ। ਗਾੜੀ ਵੀ ਤੋਕਾ ਬਣਾ ਲਈ।
ਤੇ ਚਮੜੀ ਚਮੜੀ ਪੂਰੀ ਪਤਲੀ ਹੈ। ਅਗਲਾ ਬਹੁਤ ਮਾੜਾ ਚਮੜੀ ਲਾਓ ਹੱਥ,
ਜ਼ਿਆਦਾ ਚੰਗੀ ਵੀਰ ਕੁਆਲਿਟੀ ਦੀ ਝੋਟੀ
ਹਾਂ, ਲਾ ਬੋਲ ਵੇ ਪਤਲੀ
ਦੇਖੋ ਦੇਖੋ, ਪਤਲੀ ਚਮੜੀ ਵਾਲੀ ਝੋਟੀ, ਦੁੱਧ ਵਾਲੀ, ਠੰਡੀ ਸੀ।
ਚਮੜੀ ਦੀ ਤੇ ਠੰਡੀ ਬੜੀ ਵੀਰ ਐ, ਜਿਹੜਾ ਮਰਜ਼ੀ ਹੱਥ ਉੱਤੇ ਫੇਰੇ ਕਰ।
ਠੀਕ ਜੀ। ਤੇ ਇਹ ਤੋਕੜ ਗੱਭਣ ਆ ਗਈ,
ਇਹ ਤੋਕਾ ਕਬਰ ਆ ਗਈ ਨੇ।
ਬਾਕੀ ਗਾੜੀ ਆ ਗਈ ਵੀਰ ਤੋਕੜ ਗੱਭਣ, ਇਹ ਅੱਠਾਂ ਮਹੀਨਿਆਂ ਦੀ ਗੱਭਣ ਆ ਤੇ ਤਿੰਨ ਕਿਲੋ ਸਵੇਰ ਦੇ ਟਾਈਮ ਤੇ ਦੁੱਧ ਦਿੰਦੀ ਹੈ।
ਇਹ ਤੋਕੜ ਗੱਭਣ, ਅੱਠਾਂ ਮਹੀਨਿਆਂ ਦੀ ਗੱਭਣ, ਤੇ ਇਹਨਾਂ ਕੋਲ ਦੁੱਧ ਦੀ ਮੱਝ ਆ ਗਈ ਅੱਠਾਂ
ਅੱਠੀ
ਅਜੇ ਤਿੰਨ ਕਿਲੋ ਦੁੱਧ ਦਿੰਦੀ ਸਵੇਰ ਦੇ ਟਾਈਮ ਤੇ, ਤੇ ਅੱਠਾਂ ਮਹੀਨੇ ਦੀ ਮੈਂ ਗੱਭਣ ਆ।
ਮਹੀਨਿਆਂ ਦੀ। ਤੇ ਠੀਕ ਜੀ।
ਅੱਠੀ ਬਾਈ ਦੋ ਤੇਰੀ ਸਾਈਡ
ਅੱਠੀ ਪੈਰੀ ਦੁੱਧ ਦਿੰਦੀ ਕਿ ਨਾ?
ਤੇ ਵੀਰ ਚਾ ਪੂਰੀ ਅੱਠਾਂ ਮਹੀਨੇ ਚੈੱਕ ਕਰਾ ਕੇ ਲੈ ਜੇ, ਚੰਗੀ ਨਸਲ ਵਾਲੀ ਮਹੀਂ ਹੈ ਜਿਹੜੀ ਅੱਠਾਂ ਮਹੀਨਿਆਂ ਤੋਂ ਬਾਹਰ ਹੋ ਕੇ ਦੁੱਧ ਦੇਂਦੀ ਆ।
ਠੀਕ ਹੈ, ਠੀਕ ਆ। ਹਾਂ,
ਆਈ ਕਨਵਾਦੇ ਦੇ ਵਿੱਚ ਮੱਝ ਆ।
ਖਾਨਦਾਨੀ ਮਹੀਂ ਆ।
ਮੱਝ ਆ ਗਈ ਆ।
ਤੇ
ਇਹਦੀ ਚਮੜੀ ਪਤਲੀ ਵੇਖੋ ਜੀ ਵੀਰ ਜੀ।
ਠੀਕ ਹੈ।
ਥੋੜੀ ਇਹ ਆ ਵੀ ਕਹਿੰਦੇ ਸਾਂਭੀ ਘੱਟ ਹੈ ਜਿਹੜੀ ਗੱਲ ਆ।
ਤੇ ਸਾਂਭੀ ਘੱਟ, ਸੇਵਾ
ਹਾਂ,
ਹਾਂਜੀ,
ਥੋੜੀ ਟੁੱਟੀ ਜਵਾਰੀ ਤੇ ਸੇਵਾ ਕਰੋ।
ਹਾਂਜੀ ਹਾਂਜੀ, ਥੋੜੀ ਕੋਈ ਗੱਲ ਨਹੀਂ ਵੀਰ ਜੀ।
ਚਲੋ ਅੱਠਾਂ ਮਹੀਨੇ ਕਿੰਨੇ ਦੀ ਗੱਭਣ?
ਬਾਕੀ ਵੀਰ ਜੀ ਭਾਅ ਨਿਕਾ ਜਾਣਾ ਇਹਦਾ ਅੱਠਾਂ ਦੀ,
ਕਿੰਨੇ ਚਿਰ ਦੀ ਗੱਭਣ ਆ?
ਅੱਠਾਂ ਦੀ
ਅੱਠਾਂ ਮਹੀਨਿਆਂ ਦੀ ਗੱਭਣ
ਦੋ ਮਹੀਨੇ ਕੇ ਸੋਚਦੇ ਵੀ।
ਤੇ ਸਵੇਰ ਦੇ ਟਾਈਮ ਦੋ ਮਹੀਨੇ ਸੂਣ ਚ ਰਹਿ ਗਏ।
ਤੇ ਤਿੰਨ ਤੋਂ ਤਿੰਨ ਦੋ ਕਿਲੋ ਦੁੱਧ ਲਾਓ, ਤਿੰਨ ਕਿਲੋ ਹੈਗਾ, ਵਧੀਆ ਤਿੰਨ ਕਿਲੋ ਦੁੱਧ ਹੈਗਾ ਮੱਝ ਥੱਲੇ ਤੇ ਵਧੀਆ
ਵਧੀਆ ਤਿੰਨ ਕਿਲੋ ਵੀਰ ਜੀ ਦੁੱਧ ਦਿੰਦੀ ਸਵੇਰ ਦੇ ਟਾਈਮ।
ਭਾਅ ਨਿਕਾ ਜਾਣਾ ਨਾਲੇ
ਮੱਝ ਆ।
ਰੇਟ ਬੜਾ ਜਾਇਜ਼
ਰੇਟ ਮਿੱਠਾ ਜਿਹਾ ਵੀ ਨੋਰਮਲ ਜਿਹਾ ਰੇਟ ਆ, ਪੱਕੇ ਥਾਂ ਆਈ ਆ ਤੇ ਵਧੀਆ ਆ।
ਭਾਅ ਨਹੀਂ ਕੋਈ ਹਾਂ ਦੇਖੋ
ਪੱਕੇ ਥਾਂ ਬੰਨ ਛੱਡੀ ਉਹਨਾਂ ਨੇ। ਵਾਰੀ ਸੇਵਾ ਕਰੋ ਤੇ ਇਹ ਵੀ ਮੱਝ ਬਹੁਤ ਵਧੀਆ ਆ, ਬਹੁਤ ਸੋਹਣੀ ਮੱਝ ਆ।
ਬਿਲਕੁਲ ਜਾਇਜ਼ ਵੀਰ, ਮੁੱਲ ਕਰੀਏ ਪੰਜਾਹ ਤੇ ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ ਹਾਂ ਦੇ ਦਾਂਗੇ।
ਠੀਕ ਹੈ ਬਾਈ ਜੀ। ਅੜਤਾਲੀ ਹਜ਼ਾਰ ਦੀ? ਹਾਂ ਨਾ, ਸਹੀ ਗੱਲ ਆ ਯਾਰ।
ਉਹ ਯਾਰ ਛੱਡ ਦਾਂਗੇ ਸੰਤਾਲੀ ਹਜ਼ਾਰ
ਸੰਤਾਲੀ ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਜੀ, ਸੰਤਾਲੀ ਹਜ਼ਾਰ ਦੀ ਅੱਠਾਂ ਮਹੀਨੇ ਗੱਭਣ, ਤਿੰਨ ਕਿਲੋ ਦੁੱਧ ਰੱਖੀ ਪਈ ਦਿੰਦੀ ਆ।
ਨਹੀਂ ਕੋਈ ਦਿੰਦਾ।
ਨਹੀਂ ਆਉਂਦੀ,
ਹਾਂ ਨਾ,
ਨਹੀਂ ਦਿੰਦਾ ਕੋਈ।
ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ ਬਿਲਕੁਲ।
ਹਾਂ ਨਾ, ਹਾਂ ਨਾ ਪੰਤਾਲੀ,
ਮੈਂ ਕਿਹਾ ਆਉਂਦੀ ਨਹੀਂ ਤੇ
ਹਾਂ ਨਾ ਪੰਤਾਲੀ ਕਰ।
ਹਾਂ ਨਾ ਪੰਤਾਲੀ ਦੀ,
ਪੰਤਾਲੀ ਦੀ।
ਹਾਂ
ਪੰਤਾਲੀ
ਠੀਕ ਹੈ ਬਾਬਾ ਜੀ, ਠੀਕ ਹੈ ਭੋਲੂ ਬਾਈ,
ਮੈਂ ਕਰਤੀ
ਠੀਕ ਹੈ ਜੀ।
ਠੀਕ ਹੈ। ਪੰਤਾਲੀ ਹਜ਼ਾਰ ਦੀ ਆਫਰ, ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ
ਹਾਂ ਨਾ ਹੀ ਅੱਠਾਂ ਮਹੀਨੇ ਦੀ ਗੱਭਣ ਤੇ ਤਿੰਨ ਕਿਲੋ ਦੁੱਧ।
ਪੰਤਾਲੀ। ਹਾਂਜੀ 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 ਹਾਂਜੀ।
ਰਿਕਾਰਡ ਤੋੜ ਰੂਏ ਪੂਰੇ, ਰਿਕਾਰਡ ਬੰਦ ਹੋਈ ਦੀ ਰਿਕਾਰਡ।
ਗਾੜੀ ਆ ਗਈ ਵੀਰ ਜੀ ਵੱਛੀ, ਦੁੱਧ ਹੈਗਾ ਦਸ ਕਿਲੋ, ਨੌ ਕਿਲੋ ਵੱਛੀ ਕੋ ਗਰੰਟੀ ਵਾਲਾ ਦੁੱਧ ਹੋਊਗਾ।
ਠੀਕ ਹੈ, ਵੱਛੀ ਹੈਗੀ ਹੈ।
ਵੇਖੋ
ਐਚ ਐਫ ਪਿਓਰ
ਠੀਕ ਹੈ, ਤਾਂ ਵੱਛੀ ਭਾਈ ਇਹ ਗਾਂ
ਗਾਂ ਕਿਤੇ
ਵਸੀ ਬੋਦੀ ਵਾਲੀ, ਵਸੀ ਬੋਦੀ ਵਾਲੀ ਵੀਰ ਜੀ।
ਤਿਆਰ ਹੋ ਗਈ ਨਾ। ਠੀਕ
ਇਹ ਫਾਰਮ ਚੋਂ ਲਈ ਆ ਵੱਛੀ, ਛੱਡ ਜਾਓ, ਪਰ ਕੋਈ ਨਸਲ ਬਰੀਡ ਸਾਂਭਣ ਵਾਲਾ ਬੰਦਾ ਵੱਛੀ ਖੜੇ।
ਠੀਕ, ਸਾਂਭਣ ਵਾਲਾ ਵੱਛੀ ਮੇਰਾ ਭਰਾ।
ਵੱਛੀ ਆ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ।
ਵੇਖੋ,
ਨੌ ਕਿਲੋ ਹੁਣ ਲੀਟਰ ਵਾਲਾ ਦੁੱਧ ਹੈ ਵੱਛੀ ਕੋ। ਲਿਆਓ ਛਾਵੇਂ ਛਾਵੇਂ ਤੋਰ।
ਠੀਕ ਆ, ਸ਼ਾਮੇ ਸ਼ਾਮੇ ਲੈ ਆਓ, ਲੈ ਆਓ।
ਹਾਂ ਬਈ ਜੀ,
ਵਧੀਆ ਵੱਛੀ, ਸੋਹਣੀ ਬੋਦੀ ਵਾਲੀ ਵੱਛੀ ਵੇਖੋ, ਗੋਰੀ।
ਉਹਨਾਂ ਰੱਸੀ ਨਹੀਂ ਪਾਈ ਫਾਰਮ ਦੇ ਵਿੱਚ, ਖੁੱਲੀ ਫਿਰਦੀ ਹਾਂ, ਤਾਂ ਅਸੀਂ ਵੀ ਪਾਈ ਰੱਸਾ ਪਾਇਆ।
ਕਿੱਦਾਂ ਖੁੱਲੀ ਛੱਡੀ ਸੀ? ਚਲੋ ਠੀਕ ਆ, ਸ਼ਾਇਦ ਫਿਰ ਭਾਵੇਂ ਖੁੱਲੇ ਥਾਂ ਜਾਵੇ ਕਿਤੇ,
ਲੋਹੇ ਲਾਈ ਬੜੀ ਸੋਹਣੀ ਵੱਛੀ।
ਜੀ ਬੋਦੀ ਵਾਲੀ ਵਸੀ ਜੀ ਵੇਖੋ
ਮਹਾਰਾਜ ਮਿਹਰ ਕਰੇ।
ਉਹਨਾਂ ਕੋਲ ਕਿੰਨੀਆਂ ਗਾਈਆਂ ਨਾ,
ਵੱਡੀ,
ਹਾਂਜੀ,
ਕੋਈ ਪੰਜੀ ਤੀਹ ਪੰਜੀ ਤੀਹ ਕਿਲੋ ਵਾਲੀਆਂ ਸਾਰੀਆਂ।
ਠੀਕ ਆ।
ਵੱਡੀਆਂ ਵਹਿੜਾਂ ਨਾਲ ਸਾਰੀਆਂ।
ਵੱਡੀਆਂ ਪੰਜੀ ਪਲੱਸ, ਤੀਹ ਤੀਹ ਪਲੱਸ ਉਹਨਾਂ ਕੋਲ ਮੱਛੀਆਂ ਦੀ ਜਿਹੜੀ
ਵਾਹ, ਉਹਨਾਂ ਦੀ ਵੱਛੀ ਪਲੀ ਆ ਕਿ
ਹਾਂਜੀ ਹਾਂਜੀ।
ਵੱਛੀ।
ਫਾਰਮ ਚੋਂ ਵੱਛੀ ਲਈ ਆ, ਠੰਡੀ ਬੜੀ ਫਿਰ ਵੀਰਾ,
ਚਲੋ ਮਹਾਰਾਜ ਕਰੇ ਖੁੱਲੇ ਥਾਂ ਚੱਲ ਜੇ ਭਾਵੇਂ ਫਿਰ।
ਦੇਖੋ ਵੀਰ ਜੀ। ਹਾਂ
ਠੰਡੀ ਤੇ ਬਹੁਤ ਜ਼ਿਆਦਾ
ਵੇਖੋ ਵੱਛੀ, ਵੇਖੋ ਯਾਰੇ ਵਾਲੀ, ਥਣ ਥੁਣ ਪੂਰਾ ਲੱਗਾ ਤੇ ਲੇਵਾ ਲੂਆ ਪੂਰਾ ਚਮਕ ਮਾਰਨ ਦਿਆ।
ਜੀ, ਵੱਡੀ ਵਹਿੜ ਆ ਵੱਡੀ, ਬ੍ਰੈਂਡਰ ਵਹਿੜ ਆ ਵੱਡੀ।
ਵੱਡੀ ਵੱਛੀ,
ਤੋਰੋ ਬਾਈ ਜੀ, ਮਾੜੀ ਗਾਂਹ ਕਰੋ।
ਲਓ ਵੀ, ਲਓ ਵੀ ਜੀ, ਤੁਹਾਨੂੰ
ਵੇਖੋ ਵੇਖੋ, ਤੋਰ ਤਾਰ ਚੈੱਕ ਕਰੋ ਵੱਛੀ, ਬਹੁਤ ਸੋਹਣੀ, ਸਾਫ ਸੁਥਰੀ, ਨਗੀਨਾ, ਚਿੱਟੀ ਘੋੜੀ, ਵਧੀਆ।
ਬੋਦੀ ਵਾਲੀ। ਹਾਂ ਬੋਦੀ ਵਾਲੀ
ਬਹੁਤ ਜ਼ਿਆਦਾ ਚੰਗੀ ਆ ਕੇ ਠੰਡੀ ਦੇ ਹਾਂ
ਵੇਖੋ ਠੰਡੀ ਆ ਤੇ ਕਰਾਈ ਪੂਰੀ
ਚਲੋ ਗੋਲੀ ਜੇ
ਤੋਂ ਕਾਲੀ ਵਾਲਾ ਚੱਡਾ ਲੱਗਾ।
ਵਧੀਆ। ਤੇ ਕੀ ਮੁੱਲ ਬਾਈ ਜੀ ਫਿਰ?
ਮੁੱਲ ਵੀਰ ਬਿਲਕੁਲ ਜਾਇਜ਼, ਮੁੱਲ ਅਠਾਈ, ਹਾਂ ਨਾ ਪੰਜੀ ਹਜ਼ਾਰ ਦੇ ਦਾਂ,
ਹਾਂਜੀ, ਹਾਂ ਹਾਂ ਨਾ ਪੰਜੀ ਦੀ ਪੰਜ ਸੌ ਛੋੜ, ਸਾਢੇ
ਪੰਜ ਸੌ ਛੋੜ
ਸਾਢੇ ਚੌਵੀ ਦੀ
ਚੌਵੀ ਹਜ਼ਾਰ ਦੀ ਘੋੜੀ ਨਗੀਨੀ ਤੇ ਭੈਣ ਪੂਰੀ ਹੱਥ ਨੰਦ ਵਾਲੀ,
ਸਾਢੇ ਚੌਵੀ ਦੀ। ਹਾਂ
ਨੰਦ
ਆ ਵੇਖੋ ਖਾਓ
ਨੰਦ ਵਾਲੀ ਵੱਛੀ ਸਾਢੇ ਚੌਵੀ
ਵਾਲੀ ਡੱਬੀ ਖੜੱਬੀ।
ਬੱਚੀ ਨਾਲ ਦਾ ਸਾਢੇ ਚੌਵੀ ਦੀ ਵੀਰ ਜੀ।
ਹਜ਼ਾਰ ਦੀ, ਸਾਢੇ ਚੌਵੀ ਦੀ ਵੱਛੀ।
ਆਹ ਵੇਖੋ ਚੱਡਾ।
ਵੇਖੋ ਲੇਵਾ ਹੈ
ਹਾਂ
ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ ਵੱਧ ਤੋਂ
ਯਾਰੇ ਪੰਨੇ ਆ ਤੇ
ਹਾਂ
ਵਧੀਆ ਵਧੀਆ ਕਮੈਂਟ,
ਵੱਧ ਵੀਡੀਓ ਨੂੰ।
ਪਿਆਰ ਦੇ ਆ ਪਿਆਰ।
ਭਰਾਵਾਂ ਨੂੰ ਪਿਆਰ ਬਖਸ਼ੋ। ਹੋਰ ਮਾਲ ਸਸਤਾ, ਇਹ ਤੋਂ ਸਸਤਾ ਮਾਲ ਆਇਆ ਕਰੂਗਾ,
ਬਹੁਤ ਜ਼ਿਆਦਾ ਐ ਸਿੰਗ ਗੋਲ ਤੇ ਨਹੀਂ ਨਗੀਨੇ ਲੱਭਦੇ
ਹਾਂ
ਹੋਰ ਪਸ਼ੂ ਸਸਤੇ ਆਉਣਗੇ ਜਿਹੜੇ ਵੀਰ
ਇਹੋ ਜਿਹੇ
ਇਹ ਬ੍ਰਾਂਡ ਨਹੀਂ ਲੱਭਦੇ ਵੀਰ ਜੀ,
ਫੇਰ
ਨਹੀਂ ਲੱਭਦੇ।
ਪੈਸੇ ਇਹਨਾਂ ਨਹੀਂ ਹੁੰਦੇ ਥੋੜੇ ਕੀਤੇ ਆ।
ਬ੍ਰਾਂਡਰ ਪੀਸ।
ਨਹੀਂ ਯਾਰ, ਮੈਂ ਕਹਿੰਦਾ ਮੱਝ ਤੁਸੀਂ ਪਝੱਤਰ ਹਜ਼ਾਰ ਦੀ ਬਹੁਤ ਵਧੀਆ ਪਾਈ ਆ।
ਹਾਂ ਇਹ ਜੇ ਪੈਸੇ ਨਹੀਂ ਕੋਈ ਦਿੰਦਾ ਫਿਰ ਬ੍ਰਾਂਡਰ ਵੱਡੇ ਵੱਡੇ ਪੀਸ
ਦੋਵਾਂ ਮਹੀਨਿਆਂ ਨੂੰ ਇਹੋ ਮੱਝ ਡੇਢ ਲੱਖ ਦੀ ਆ, ਡੇਢ ਲੱਖ ਦੀ ਮੱਝ ਆ।
ਹਾਂ ਝੋਟੀ ਵੀਰ ਪੈਂਹਠ ਹਜ਼ਾਰ ਦੀ, ਨਹੀਂ ਕੋਈ ਬੰਦਾ ਦਿੰਦਾ ਜਿਹੜੀ ਗੱਲ
ਨਹੀਂ ਦਿੰਦਾ ਜੀ। ਵੇਖੋ ਨਗੀਨੀ
ਆ ਵੀ ਨਹੀਂ ਕਹਿੰਦੇ ਨਹੀਂ
ਨਾ ਇਹ ਜੇ ਛੇਕ ਦੇ ਨਾਲ ਮਈਆਂ ਮਿਲਣੀਆਂ, ਨਾ ਇਹ ਜਿਹੇ ਬੰਦੇ ਮਿਲਣੇ।
ਨਾ ਭਰਾ, ਇਹ ਭਰਾ ਨਹੀਂ ਮੈਂ ਮਿਲਨੇ।
ਰੂਆ ਇਹ ਰੂਹਾਂ ਨਹੀਂ, ਰੂਹਾਂ ਨਹੀਂ ਮਿਲਣੀਆਂ।
ਵੇਖੋ
ਰੂਹਾਂ ਨਹੀਂ ਮਿਲਣੀਆਂ
ਜਿਹੜੀ ਗੱਲ
ਪਰਿਵਾਰ ਇਹੋ ਜਿਹਾ ਪਰਿਵਾਰ ਨਹੀਂ ਮਿਲਣਾ, ਕਿਉਂ ਨਹੀਂ?
ਹਾਂ ਇਹ ਰੂਹਾਂ
ਜ਼ਿਆਦਾ ਚੰਗੀ ਝੋਟੀ ਵੀਰਾ, ਵੱਡੀ ਝੋਟੀ
ਸਹੀ ਗੱਲ ਹੈ, ਇਹ ਦਿਲ ਮਿਲੇ ਦੀਆਂ ਗੱਲਾਂ ਆ ਜੀ।
ਹਾਂਜੀ ਹਾਂਜੀ।
ਆ, ਵੱਡੀ ਝੋਟੀ ਜਿਹੜਾ ਨਗੀਨਾ ਲੈ ਗਿਆ ਨਾ।
ਹਾਂਜੀ, ਪਿਆਰ ਤਾਂ ਬੜਿਆਂ ਕੀਤਾ ਸੀ, ਪਰ ਕਈਆਂ ਨੇ ਮੁੱਲ ਨਹੀਂ ਪਾਇਆ।
ਹਾਂ ਸਿਰ ਸਿਰ ਵਿੱਚ ਸਿਰ ਪੀੜ ਪਾਉਣ ਦਾ ਪੈਂਦਾ ਕੀ ਫਾਇਦਾ।
ਸਿੱਧੀ ਜਿਹੜੀ ਗੱਲ ਆ, ਮੁੱਲ ਨਹੀਂ ਕੋਈ ਬੰਦਿਆਂ ਨੇ ਪਾਇਆ, ਬੜਿਆਂ ਨੇ ਕੀਤਾ।
ਹਾਂ ਆਓ ਇਧਰ, ਬਹੁਤ ਜ਼ਿਆਦਾ ਚੰਗੀ ਝੋਟੀ ਆ,
ਦੇਖੋ ਦੇਖੋ ਸਿੰਘ ਸੰਗੀ ਸੰਗੀ ਬਹੁਤ ਝੋਟੀ ਦੀ ਵੇਖੋ ਜੀ,
ਵੇਖੋ ਵੇਖੋ
ਵੱਡੀ ਝੋਟੀ,
ਬਹੁਤ ਰਿੰਗ
ਝੋਟੀ ਵੱਡੀ ਆ, ਝੋਟੀ
ਪੀਸ
ਵਧੀਆ ਲੱਗਾ ਆ ਰਿੰਗ ਵੇਖੋ।
ਆ, ਵੇਖੋ ਯਾਰੇ ਵਾਲੀ ਝੋਟੀ ਪੂਰੀ।
ਕੁਆਲਿਟੀ ਵਾਲੇ ਪੀਸ।
ਵੱਡੇ ਬ੍ਰਾਂਡਰ ਆ।
ਕੁਆਲਿਟੀ ਆ ਝੋਟੀ ਪੂਰੀ ਤਗੜੀ ਝੋਟੀ ਆ, ਜਿਹੜੇ ਜਿੱਦਾਂ ਨਾ ਮੈਲੇ ਮੂਲਿਆ ਮਾਰ ਗਈ, ਉਹਦਾ ਝੋਟੀ ਪੂਰੀ ਖੁੱਲ ਜਾਣੀ ਹੈ, ਪੂਰੀ ਦੁੱਧ ਹੋਣੀ ਆ, ਕਮਾਲ ਕਰੂਗੀ ਪੂਰੀ।
ਹਾਂ, ਜਿਹੜੀ ਖੁੱਲਣੀ ਹੈ ਹਾਂਜੀ ਹਾਂਜੀ।
ਬਾਕੀ ਵੀਰ ਜੀ, ਸਾਰੇ ਵੀਰਾਂ ਨੂੰ ਵਾਰ ਵਾਰ ਇਹੋ ਆਖੀਦਾ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਲਓ ਭਾਈ ਜੀ। ਹਾਂਜੀ।
ਜਿੰਨੇ ਭੈਣ ਭਰਾ ਵੱਧ ਤੋਂ ਵੱਧ ਜੁੜਨਗੇ, ਓਨਾ ਹੀ ਕੰਮ ਵਧੂਗਾ।
ਹਾਂਜੀ, ਸਹੀ ਗੱਲ ਜੀ।
ਹਾਂਜੀ ਹਾਂਜੀ, ਮਾਲ ਆਪਣੇ ਕੋਲ ਹਰ ਵਕਤ ਪੰਜ ਛੇ ਪੰਜ ਛੇ ਝੋਟੀਆਂ ਚੰਗੀਆਂ ਹੁੰਦੀਆਂ।
ਠੀਕ ਹੈ, ਚੌਵੀ ਘੰਟੇ ਹੁੰਦੀਆਂ ਆ।
ਹਾਂਜੀ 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 ਹਾਂਜੀ। ਤੇ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਚਲੋ ਬਸ ਪਸ਼ੂ ਵੇਚੀ ਜਾਓ। ਹਾਂਜੀ। ਭੋਮਾ।
ਹਾਂਜੀ, ਹਾਂ, ਵਧੀਆ, ਠੀਕ ਠਾਕ।
ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ ਬਾਈ ਜੀ।